सतनाम श्री वाहे साहिब जी मां ज मा तू मेरा पिता तू है मेरा माता तू मेरा बंदप तू मेरा पाता तू मेरा राखा सबनी ताई के क्या काड़ा जी ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਸ ਕੀਤਾ ਤੇਰਾ ਹੋਵੈ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾਤਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪਉ ਕਿਹਾਂ ਕੜਾ ਜੀਵ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੂਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜਿਓ ਜੀ ਜੰਤ ਸਭ ਤੂੰ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰਪੁਰੈ ਵਜੀਦਾਈ ਨਾਨਕ ਜਿਤਾ ਬੇਖੜਾ ਜਿਓ ਮਾਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪਉ ਕਿਹਾ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਸ ਕੀਤਾ ਤੇਰਾ ਹੋਵੈ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈਂ ਤਾਂ ਭੋ ਕੇ ਹਾਂ ਕੜਾ ਜੀਓ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜੀਓ ਜੀ ਜੰਤ ਸਭ ਤੋਂ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ 시ਤ ਲਾਇਆ ਗੁਰੂ ਘਰ ਵਜੀ ਵਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਭੋ ਕੇ ਹਾਂ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੂਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜਿਓ ਜੀ ਜੰਤ ਸਭ ਤੂੰ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾਤਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪੋ ਕੇ ਹਾਂ ਕੜਾ ਜੀਉ ਤੇਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੂਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜੀਉ ਜੀ ਜੰਤ ਸਭ ਤੋ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਈ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰੂ ਘਰ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾ ਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾਤਾ ਤੂੰ ਮੇਰਾ ਰਖਾ ਸਭਨੀ ਤਾਈ ਤਾਂ ਭੋ ਕੇ ਹਾਂ ਕੜਾ ਜੀਉ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਜ ਬਿਨ ਦੂਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈਂ ਤਾ ਭੋਕੇ ਹਾਂ ਕੜਾ ਜੀਓ ਤੇਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜੀਓ ਜੀ ਜੰਤ ਸਭ ਤੋ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀਵदाई ਨਾਨਕ ਜਿਤਾ ਬੇਖੜਾ ਜਿਓ ਮਾਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪਉ ਕਿਹਾ ਕੜਾ ਜੀਵ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰਪੁਰੈ ਵਜੀਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਭੋ ਕੇ ਹਾਂ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਸ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ 시ਤ ਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾਂ ਭੋ ਕੇ ਹਾਂ ਕੜਾ ਜੀਉ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤੋਂ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰਪੁਰੈ ਵਜੀਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਹਲਾ 5 ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪਉ ਕਿਹਾ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਸ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਹਲਾ 5ਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪੋਖੇ ਹਾਂ ਕੜਾ ਜੀਵ ਤੇਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰਪੁਰੈ ਵਜੀਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਬਨੀ ਤਾਈ ਤਾਂ ਪਉ ਕਿਹਾਂ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਸ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀਵदाई ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪੋ ਕੇ ਹਾਂ ਕੜਾ ਜੀਓ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖਾੜਾ ਜੀਓ ਜੀ ਜੰਤ ਸਭ ਤੋਂ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰੂ ਘਰ ਵਜੀ ਵਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾਂ ਭੋ ਕੇ ਹਾਂ ਕੜਾ ਜਿਓ ਤੁਮਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾਤਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਪੋ ਕੇ ਹਾਂ ਕੜਾ ਜੀਉ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜੀਉ ਜੀ ਜੰਤ ਸਭ ਤੋ ਦੋ ਪਾਏ ਜਿਤੇ ਜਿਤੇ ਪਾਣਾ ਤਿਤ ਤਿਤ ਲਾਈ ਸਭ ਕਿਛ ਕੀਤਾ ਤੇਰਾ ਹੋਵੈ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ ਗੁਰੂ ਘਰ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾ ਜਮਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈ ਤਾ ਭੋ ਕੇ ਹਾਂ ਕੜਾ ਜੀਉ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਜ ਬਿਨ ਦੂਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜਿਓ ਜੀ ਜੰਤ ਸਭ ਤਉ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੈ ਨਾਹੀ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰਪੁਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਮਾਜ ਮਲਾ ਪੰਜਵਾਂ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਦਪ ਤੂੰ ਮੇਰਾ ਭਰਾ ਤੂੰ ਮੇਰਾ ਰਖਾ ਸਭਨੀ ਤਾਈਂ ਤਾ ਭੋਖੇ ਹਾਂ ਕੜਾ ਜੀਓ ਤੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ ਤੁਝ ਬਿਨ ਦੁਜਾ ਵਰਨ ਕੋਈ ਸਭ ਤੇਰਾ ਖੇਲ ਖੜਾ ਜੀਓ ਜੀ ਜੰਤ ਸਭ ਤੂੰ ਦੋ ਪਾਏ ਜੇਤੇ ਜੇਤੇ ਪਾਣਾ ਤਿਤ ਤਿਤ ਲਾਏ ਸਭ ਕਿਛ ਕੀਤਾ ਤੇਰਾ ਹੋਵੇ ਨਹੀਂ ਕਿਛ ਸੜਾ ਜਿਓ ਨਾਮ ਧਿਆਏ ਮਹਾਂ ਸੁਖ ਪਾਇਆ ਹਰ ਗੁਣ ਗਾਏ ਮੇਰਾ ਮਨ ਸਿਤਲਾਇਆ ਗੁਰੂ ਘਰੈ ਵਜੀ ਵਿਦਾਈ ਨਾਨਕ ਜਿਤਾ ਬੇਖੜਾ ਜਿਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ